ਨੇਹਾ।
ਹਾਂਜੀ ਮੰਮੀ।
ਲੈ ਪੁੱਤ, ਤੇਰੇ ਡੈਡੀ ਨੂੰ ਚਾਹ ਫੜਾਇਆ, ਬਾਹਰ ਬੈਠੇ ਨੇ।
ਅੱਛਾ, ਫੜਾਏ ਹੋਣੇ ਆ।
ਲੈ ਫਟਾਫਟ ਫੜਾਇਆ, ਮੈਂ ਕੰਮ ਕਰ ਲਾਂ ਹੋਰ।
ਹਾਂਜੀ। ਕਿੱਥੇ ਬੈਠੇ ਨੇ ਡੈਡੀ? ਡੈਡੀ।
ਹਾਂ ਪੁੱਤ।
ਆ ਲਓ ਚਾਹ।
ਲੈ ਆ ਚਾਹ।
ਹਾਂਜੀ।
ਹੋਰ ਪੁੱਤ, ਆ ਜਾ।
ਮਟਰ ਤੋੜੀ ਜਾਂਦੇ ਸੀ?
ਹਾਂ ਪੁੱਤ।
ਅੱਛਾ।
ਹਾਲੇ ਥੋੜੇ ਜਿਹੇ ਕੱਚੇ ਨੇ, ਦਾਣਾ ਪੂਰਾ ਬਣਿਆ ਨਹੀਂ। ਹੋਰ ਸੁਣਾ, ਰੋਟੀ ਰੋਟੀ ਲਾ ਲਈ ਮੰਮੀ ਨੇ ਤੇਰੀ ਨੇ?
ਨਹੀਂ, ਹਲੇ ਤਾਂ ਨਹੀਂ ਬਣਾਈ ਡੈਡੀ।
ਅੱਛਾ।
ਮੰਮੀ ਕਹਿੰਦੇ ਪਹਿਲਾਂ ਡੈਡੀ ਨੂੰ ਚਾਹ ਫੜਾਇਆ।
ਵੀਰਾ ਆ ਗਿਆ?
ਨਹੀਂ ਡੈਡੀ, ਵੀਰਾ ਤਾਂ ਪਤਾ ਨਹੀਂ ਕਿੱਥੇ ਫਿਰਦਾ ਰਹਿੰਦਾ, ਨਾ ਤਾਂ ਵੀਰੇ ਨੇ ਕੋਈ ਕੰਮ ਕਰਨਾ ਹੁੰਦਾਗਾ।
ਕੋਈ ਨਾ, ਫਿਰ ਆਉਣ ਦੇ, ਮੈਂ ਪੁੱਛਦਾ ਉਹਨੂੰ ਅੱਜ ਵੀ ਕਰਦਾ ਕਿ
ਹੋਰ ਸਾਰਾ ਦਿਨ ਵੀਰਾ ਘਰੇ ਨਹੀਂ ਵੜਦਾ ਹੈਗਾ।
ਹੋਰ ਕਿਤੇ ਹੱਥੋਂ ਹੀ ਨਾ ਨਿਕਲ ਜਾਏ।
ਹਾਂਜੀ।
ਹੋਰ?
ਬਸ ਚੱਲ ਠੀਕ ਹੈ ਡੈਡੀ, ਤੁਸੀਂ ਪੀ ਲਓ ਚਾਹ, ਮੈਂ ਮੰਮੀ ਨਾਲ ਕੰਮ ਕਰਾ ਦਾਂ।
ਠੀਕ ਹੈ, ਠੀਕ। ਠੀਕ ਹੈ।
ਮੰਮੀ।
ਹਾਂ ਪੁੱਤ।
ਡੈਡੀ ਰੋਟੀ ਨੂੰ ਪੁੱਛਦੇ ਸੀ।
ਰੋਟੀ ਬਸ ਆਟਾ ਗੁੰਨਿਆ ਪਿਆ, ਲੱਗਦੀ ਆ ਪੁੱਤ ਮੈਂ ਰੋਟੀ ਆ।
ਅੱਛਾ।
ਮੈਂ ਕਿਹਾ ਪਾਣੀ ਧਰਦਾ, ਗਰਮ ਹੋ ਜਾਊਗਾ, ਚੱਲ ਉਹ ਵੀ ਅੱਗ ਹੀ ਜਾਂਦੀ ਹੈਗੀ।
ਹਾਂ ਮੰਮੀ, ਵੀਰਾ ਕਿੱਥੇ ਜਾਂਦਾਗਾ? ਡੈਡੀ ਵੀ ਪੁੱਛੀ ਜਾਂਦੇ ਸੀਗੇ।
ਪੁੱਤ ਕੀ ਦੱਸਾਂ, ਮੈਨੂੰ ਕਿਹੜਾ ਉਹ ਦੱਸ ਕੇ ਜਾਂਦਾ ਹੈਗਾ। ਉਹਨੇ ਤਾਂ ਨਾ ਸੱਚੀ ਮੈਨੂੰ ਵੀ ਤਪਾ ਲਿਆ। ਪਤਾ ਨਹੀਂ ਕਿੱਥੇ ਜਾਂਦਾ, ਨਾ ਕੋਈ ਕੰਮ ਧੰਦਾ ਕਰਦਾ। ਆ ਪੜਨ ਲਾਇਆ ਸੀ, ਨਾ ਪੜਿਆ ਹੈਗਾ।
ਹੋਰ ਸਕੂਲ ਦੇ ਵਿੱਚ ਮੈਨੂੰ ਵੀ ਮੈਡਮ ਇਹੀ ਗੱਲ ਕਹਿੰਦੀਆਂ ਸੀ ਕਿ ਤੇਰਾ ਭਰਾ ਤਾਂ ਵਿਗੜਿਆ ਪਿਆ, ਮੇਰੀ ਵੀ ਬੇਇੱਜ਼ਤੀ ਕਰਾ ਕੇ ਰੱਖਤੀ।
ਹੁਣ ਕਿਹੜੇ ਵੇਲਿਆਂ ਦੇਗਾ, ਕਿੰਨਾ ਟਾਈਮ ਹੋ ਗਿਆ, ਹੁਣ ਆਈ ਨਹੀਂ ਹੈਗਾ ਨੂੰ ਮੈਂ ਰੋਟੀ ਖਾ ਲਾਂ ਘਰੇ ਆ ਕੇ।
ਬਸ ਮੰਮੀ, ਉਹਨੂੰ ਕਿਹੜਾ ਭੁੱਖ ਲੱਗਦੀ ਹੈਗੀ, ਹੁਣ ਤਾਂ ਅੱਗੇ ਕਹਿ ਹੀ ਦੇਣਾ ਵੀ ਮੈਂ ਖਾਣੀ ਨਹੀਂ। ਪਤਾ ਨਹੀਂ ਵੀਰੇ ਦੇ ਸੁਭਾਅ ਨੂੰ ਵੀ ਕੀ ਹੋਇਆ ਪਿਆਗਾ, ਚਿੜਚਿੜਾ, ਜਦੋਂ ਮਰਜ਼ੀ ਬੁਲਾ ਲਓ ਭੱਜ ਕੇ ਪੈ ਜਾਂਦਾਗਾ।
ਪੁੱਤ ਕੀ ਕਹਾਂ, ਉਹ ਤਾਂ ਮੈਨੂੰ ਵੀ ਨਹੀਂ ਮੂੰਹ ਬੋਲਦਾਗਾ। ਚੱਲ ਕੋਈ ਨਾ, ਮੈਂ ਰੋਟੀ ਲਾ ਲਾਂ ਪਹਿਲਾਂ, ਰੋਟੀ ਖਾ ਲਾ, ਦੇਖਦੇ ਆਂ ਫਿਰ ਫੋਨ ਫਾਨ ਕਰਕੇ ਦੇਖ ਲੈਨੇ। ਫੋਨ ਕਿਹੜਾ ਉਹ ਚੱਕਦਾਗਾ, ਫੋਨ ਵੀ ਨਹੀਂ ਚੱਕਦਾ ਹੈਗਾ।
ਚੱਲ ਠੀਕ ਆ, ਠੀਕ ਆ ਮੰਮੀ।
ਚੱਲ ਮੈਂ ਨਾ ਤੇਰੇ ਡੈਡੀ ਨੂੰ ਫੜਾ ਦੀ, ਮੈਂ ਰੋਟੀ ਬਣਾਉਣੀ ਹੈਗੀ।
ਠੀਕ ਆ।
ਖਾਕਿਆਂ ਭਰੇਗਾ ਅੱਖ ਰੱਖਦਿਆਂ ਲਾਲ ਸੀ ਪਹਿਲੀ।
ਆ ਕਿੱਥੋਂ ਆਇਆ ਤੂੰ? ਕਿਵੇਂ ਗੇੜੇ ਜਿਹੇ ਦਿੰਦਾ ਮੈਂ? ਹੋ ਕਿੱਥੋਂ ਆਇਆ?
ਇੱਥੇ ਦੀ ਬਾਪੂ।
ਸਾਰੀ ਦਿਹਾੜੀ ਦਾ ਕੁੱਤੇ ਦਾਗ ਕੇ ਪਤਾ ਨਹੀਂ ਕਿੱਥੋਂ ਆਇਆ ਧੱਕੇ ਖਾ ਕੇ। ਕਿੱਥ- ਕੀ ਤੋਂ ਪੀ ਕੇ ਆਇਆ, ਕੀ ਖਾ ਕੇ ਆਇਆ?
ਕੁਛ ਨਹੀਂ ਖਾਦਾ ਹੈਗਾ ਬਾਪੂ।
ਹਾਂ,
ਹਰਮਨ, ਕੀ ਖਾ ਰੱਖਿਆ ਤੂੰ?
ਕੁਛ ਨਹੀਂ ਖਾਦਾ ਹੈਗਾ ਮਾਤੇ।
ਤੇ ਅੱਖਾਂ ਤਾਂ ਤੇਰੀਆਂ ਲਾਲ ਹੋਈਆਂ ਪਈਆਂ ਨੇ।
ਬੁਖਾਰ ਹੋ ਗਿਆ ਮਾਤੇ।
ਦੇਖਾ ਭਲਾ।
ਦੇ।
ਲੈ ਪਿੰਡਾ ਤਾਂ ਤੇਰਾ ਠੰਡਾ ਹੋਇਆ ਪਿਆ ਤੇ ਸਾਨੂੰ ਝੂਠ ਬੋਲੀ ਜਾਂਦਾ।
ਬੁਖਾਰ ਵਾਲਾ ਇਹ ਗੇੜੇ ਖਾਂਦਾ ਹੁੰਦਾ।
ਨਾ ਤੂੰ ਕਿਹੜੇ ਵੇਲਿਆਂ ਦਾ ਨਿਕਲਿਆ, ਤੜਕੇ ਦਾ ਗਿਆ, ਘਰੇ ਨਹੀਂ ਵੜਿਆ ਹੈਗਾ ਹੈ, ਨਾ ਤੂੰ ਟਾਈਮ ਸਿਰ ਰੋਟੀ ਖਾਣਾ ਹੈਗਾ, ਸਾਨੂੰ ਕਿਉਂ ਤਪਾਉਣਾ ਤੂੰ?
ਮੈਂ ਤਾਂ ਬਾਹਰੇ ਦੋਸਤ ਲਵੇ ਦੀ।
ਆ, ਦੋਸਤਾਂ
ਦੋਸਤ ਹੀ ਤੈਨੂੰ ਪੱਟਦੇ ਨੇ, ਹੋਰ ਕੌਣ ਪੱਟਦਾ ਹੈ? ਨਾ ਚੰਗਾ ਭਲਾ ਤੈਨੂੰ ਕੰਮ ਤੇ ਲਾਇਆ ਸੀ, ਉੱਥੇ ਨਹੀਂ ਟਿਕਿਆ ਹੈਗਾ।
ਮ- ਬਾਅਦ ਚੋਂ ਕੰਮ ਹੀ ਕਰਨਾ।
ਕਦੋਂ ਕਰਨਾ? ਹੁਣ ਤਾਂ ਤੇਰਾ ਟਾਈਮ ਹੈ ਕੰਮ ਕਰਨ ਦਾ। ਆ ਜਿਹੜੇ ਕੰਮਾਂ 'ਚ ਪੈਣਾ ਕੁਛ ਨਹੀਂ ਮਿਲਣਾ ਇਹਨਾਂ 'ਚੋਂ।
ਹਲੇ ਤਾਂ ਮੇਰੇ ਖੇਡਣ ਦੇ ਦਿਨ ਨੇ।
ਹਾਂ, ਬੁੜਾ ਹੋਇਆ ਕਰੇਗਾ ਹੁਣ ਕੰਮ ਤੂੰ।
ਸਾਰਾ ਤੁਸੀਂ ਵਿਗਾੜਿਆ ਹੋਇਆ ਇਹ।
ਆਹੋ, ਮੈਂ ਵਿਗਾੜਿਆ ਵਿਗਾੜਿਆ ਤਾਂ ਤੈਂ ਆ ਜਿਹੜਾ ਚੋਰੀ ਚੋਰੀ ਮੇਰੇ ਤੋਂ ਪੈਸੇ ਦਿੰਦੀ ਰਹੀ ਆ।
ਚਲ ਚੁੱਪ ਕਰੋ, ਮੇਰਾ ਸਿਰ ਦੁਖਦਾ।
ਬਜਟ ਕਾ
ਨਾ ਮੈਨੂੰ ਐਂ ਦੱਸ, ਤੈਨੂੰ ਆ ਨਸ਼ਿਆਂ 'ਚ ਮਿਲਦਾ ਕੀ ਹੈ?
ਨਸ਼ੇ ਕੌਣ ਕਹਿੰਦਾ ਕਰਦਾ ਮੈਂ?
ਸਿਰ ਤਾਂ ਤੇਰਾ ਮੈਂ ਹੁਣੇ ਹਟਾ ਦੂੰ।
ਨਸ਼ੇ ਕਿੱਥੇ ਕਰਦਾ?
ਕਿਤੇ ਹੋਰ ਤਾਂ ਨਹੀਂ ਚਿੱਟਾ ਚੁੱਟਾ ਲਾਉਣ ਲੱਗ ਗਿਆ?
ਕੁਛ ਨਹੀਂ ਲਾਉਂਦਾ ਹੈਗਾ ਮੈਂ।
ਕਿਤੇ ਆਪਦੀ ਜ਼ਿੰਦਗੀ ਜਮੀ ਬਰਬਾਦ ਕਰ ਲੈ, ਸਾਨੂੰ ਜਿਉਂਦੇ ਜੀ ਮਾਰ ਦੇ ਤੂੰ।
ਉਹੀ ਲੱਗਦਾ ਮੈਨੂੰ ਤਾਂ ਵੀ ਇਹ ਚਿੱਟੇ ਵਾਲਾ ਬਣ ਗਿਆ ਕਿਤੇ, ਇਹੋ ਜਿਹੇ ਦਿਹਾੜੀ ਨੇ।
ਦਫਾ ਹੋਣਿਆ, ਸਾਨੂੰ ਕਿਉਂ ਤਪਾਉਣਾ ਤੂੰ? ਸਾਨੂੰ ਕਿਉਂ ਤਪਾਉਣਾ ਹੈਗਾ? ਆਹ ਦੇਖ ਲੈ ਤੇਰੇ ਵੱਡੇ ਤਾਏ ਕਾ ਮੁੰਡਾ ਫੌਜ 'ਚ ਭਰਤੀ ਹੋ ਗਿਆ, ਤੂੰ ਸਾਨੂੰ ਨੀਵਾਂ ਤੇ ਨੀਵਾਂ ਝੁਕਾਈ ਜਾਂਦਾ।
ਕੱਲ ਤੋਂ ਇਹਨੂੰ ਮੋਟਰਸਾਈਕਲ ਨਹੀਂ ਦੇਣਾ, ਨਾ ਕੋਈ ਰੁਪਈਆ ਦੇਣਾ। ਉਹਨੂੰ
ਜੇ ਦਫਾ ਹੋ ਜਾ ਅੰਦਰ ਵਗ ਜਾ, ਰੋਟੀ ਲਿਆਉਣੀ ਹੈ ਮੈਂ।
ਤੁਸੀਂ ਤਾਂ ਸਿਰ ਦੁਖਣ ਲਾਤਾ ਮੇਰਾ।
ਟਾਈਮ ਸਿਰ ਰੋਟੀ ਨਹੀਂ ਖਾਣੀ
ਲਾਤਾ ਸਿਰ ਦੁਖਣ।
ਚੁੱਪੇ ਨਹੀਂ ਕਰਦੇ ਹੈਗੇ, ਚੁੱਪ ਕਰ ਜਾਓ।
ਹੈਗੀ।
ਬਹਿ ਜਾ ਟਿੱਕੇ, ਮੈਂ ਹੁਣੇ ਡੰਡਾ ਫੇਰ ਦੂੰ।
ਇਹਦੇ ਨਾਲ ਤਾਂ ਨਾ ਰੱਬ ਇੱਕ ਕੁੜੀ ਦੇ ਦਿੰਦਾ, ਘੱਟੋ ਘੱਟ ਵਿਆਹ ਕੇ ਤਾਂ ਤੋਰ ਦਿੰਦੇ, ਆ ਲਹੂ ਪੀਣਾ ਤਾਂ ਨਾ ਪੱਲੇ ਪੈਂਦਾ।
ਤੂੰ ਹੀ ਸੁੱਖਾਂ ਸੁੱਖ ਦੀ ਫਿਰਦੀ ਸੀ ਵੀ ਮੁੰਡਾ ਹੋ ਜੇ ਮੁੰਡਾ ਹੋ ਜੇ, ਆ ਦੇਖ ਲੈ ਲੱਛਣ ਕੀ ਕਰਦਾ।
ਵੇ ਕੀ ਕਰਾਂ, ਮੈਨੂੰ ਕੀ ਪਤਾ ਸੀ ਇਹੋ ਜਿਹੇ ਲੱਛਣ ਕਰੂ। ਨਾਲੇ ਮੇਰੀ ਗੱਲ ਸੁਣ ਇੱਕ, ਤੂੰ ਮਾੜਾ ਮੋਟਾ ਤੁਸੀਂ ਵੀ ਪਤਾ ਕਰ ਲਿਆ ਕਰੋ ਕਿਹੜੇ ਮੁੰਡਿਆਂ ਕੋਲੇ ਬੈਠਦਾ ਉੱਠਦਾ ਇਹ।
ਹੁਣ ਤਾਂ ਕਰੂੰਗਾ ਹੀ ਪਤਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਪਹਿਲਾਂ ਵੀ ਆਹ ਲੱਛਣ ਕਰੂਗਾ ਇਹ।
ਹੁਣ ਤਾਂ ਆਪ ਹੀ ਕਰੋਗੇ ਪਤਾ, ਪਹਿਲਾਂ ਤੇ ਮਾੜਾ ਜਿਹਾ ਖਿੱਚ ਕੇ ਰੱਖੀਦਾ ਹੁੰਦਾ ਧੀ ਪੁੱਤ ਨੂੰ।
ਹੂੰ, ਚਮਲਾਇਆ ਤਾਂ ਤੈਂ ਆ, ਲੈ ਜਦ ਤਾਂ ਮੂਹਰੇ ਆ ਜਾਨੀ ਆ ਜਦ ਕੁਛ ਕਰਨ ਲੱਗਦਾ।
ਫਿਰ ਹੋਰ ਕੀ ਕਰਾਂ, ਮੈਨੂੰ ਕੀ ਪਤਾ ਸੀ ਆਹ ਸਿਆਪੇ ਛਿੜਨਗੇ।
ਇਹ ਤੀਵੀਆਂ ਹੀ ਵਿਗਾੜਦੀਆਂ ਨੇ ਸਿਆਪੇ ਸਾਰੇ।
ਨਾ ਪੜਿਆ ਪੜਨ ਲਾਇਆ ਉੱਥੇ ਨਹੀਂ ਪੜਿਆ, ਕੰਮ ਤੇ ਲਾਇਆ ਉੱਥੇ ਨਹੀਂ ਖੜਾ ਹੈਗਾ। ਦੱਸ ਇਹਨੇ ਤਾਂ ਆਪਾਂ ਨੂੰ ਠਿੱਠ ਕਰ ਰੱਖਿਆਗਾ।
ਕੋਈ ਨਾ ਮੈਂ ਦੇਖਦਾ, ਨਾਲੇ ਤਾਂ ਮੋਟਰਸਾਈਕਲ ਨੂੰ ਤੂੰ ਚਾਬੀ ਨਹੀਂ ਦੇਣੀ, ਠੀਕ ਆ? ਲੋਕ ਲਾ ਕੇ ਖੜਾਉਣਾ ਮੈਂ।
ਮੈਂ ਤਾਂ ਨਹੀਂ ਫੜਾਉਂਦੀ ਚਾਬੀ।
ਕੀ ਹੋ ਗਿਆ? ਬੋਲੀ ਕਾਹਤੋਂ ਜਾਂਦੇ ਹੋ ਤੁਸੀਂ?
ਉਹ ਆ ਗਿਆ ਤੇਰਾ ਭਰਾ ਬੜਾ ਲਾਡਲਾ ਚਿੱਟਾ ਪੀਣਾ।
ਅੱਛਾ।
ਅੱਜ ਫੇਰ ਨੇਹਾ ਉਹਨੇ ਪਤਾ ਨਹੀਂ ਕੀ ਖਾ ਪੀ ਰੱਖਿਆਗਾ, ਅੱਖਾਂ ਲਾਲ ਕਰੀ ਫਿਰਦਾ, ਧੁੱਤ ਹੋ ਕੇ ਆਇਆ ਜਮਾ ਡਿੱਗਦਾ ਢਹਿੰਦਾ।
ਡੈਡੀ, ਤੁਸੀਂ ਪਤਾ ਕਰ ਲਓ ਨਾ ਵੀਰਾ ਕਿੱਥੇ ਜਾਂਦਾ ਹੈਗਾ।
ਹੁਣ ਤਾਂ ਪਤਾ ਕਰੂੰਗਾ ਹੀ ਕਰੂੰ।
ਤੇ ਫਿਰ ਤੁਸੀਂ ਆਪਸ 'ਚ ਕਿਉਂ ਲੜੀ ਜਾਂਦੇ ਹੋਗੇ? ਸਗੋਂ ਵੀਰੇ ਨੂੰ ਸੁਧਾਰੋ ਤੁਸੀਂ।
ਕੀ ਸੁਧਾਰੀਏ, ਸਾਨੂੰ ਤਾਂ ਆਪ ਤੰਗ ਕਰ ਰੱਖਿਆ ਪੁੱਤ।
ਤੇ ਫਿਰ ਮੰਮੀ, ਲੜ ਕੇ ਤਾਂ ਕੋਈ ਹੱਲ ਨਹੀਂ ਨਾ ਹੈਗਾ।
ਮੈਂ ਤਾਂ ਹੀ ਕਹਿੰਦੀ ਆ ਤੇਰੇ ਡੈਡੀ ਨੂੰ, ਤੁਸੀਂ ਮਾੜਾ ਜਿਹਾ ਹੁਣ ਜਾ ਕੇ ਆਇਓ, ਮਾੜਾ ਜਿਹਾ ਦੇਖੋ ਕਿੱਥੇ ਜਾਂਦਾ ਬੈਠਦਾ ਇਹ, ਪੁੱਛੋ ਮਾੜਾ ਜਿਹਾ।
ਹੁਣ ਕਰੀਏ ਵੀ ਕੀ ਫਿਰ?
ਸਹੀ ਗੱਲ ਹੈ ਡੈਡੀ, ਜਿਹੜੇ ਮੁੰਡਿਆਂ ਨਾਲ ਪੈਂਦਾ ਨਾ, ਚਾਰ ਛਿੱਤਰ ਉਹਨਾਂ ਦੇ ਲਾ ਕੇ ਆਇਓ ਨਾਲੇ।
ਕੋਈ ਨਾ ਪੁੱਤ, ਹੁਣ ਤਾਂ ਫੇਰੂ ਮੈਂ ਫੇਰੂ।
ਬਾਕੀ ਇਹਨੂੰ ਘਰੋਂ ਪੈਰ ਹੀ ਨਾ ਚੱਕਣ ਦਿਓ। ਫਿਰ ਕੀ ਕਰੀਏ ਹੁਣ, ਸਾਨੂੰ ਸਿੱਟ ਜਾਂਦਾ ਧੱਕੇ ਮਾਰ ਕੇ, ਅਸੀਂ ਕੀ ਕਰੀਏ? ਨੇਹਾ ਤੈਨੂੰ ਪਤਾ ਤਾਂ ਹੈ ਪੁੱਤ।
ਚੱਲ ਕੋਈ ਨਹੀਂ, ਤੁਸੀਂ ਆਪਸ 'ਚ ਨਾ ਲੜੋ, ਇੰਨਾ ਕੀ ਕਹਿਣਾ ਹੈ।
ਅੰਦਰੇ ਅੰਦਰੇ ਜਿੰਦਾ ਲਾ ਫਿਰ ਇਹ ਪਹਾ ਲੈਂਦਾ ਲੰਦਾ ਉੱਪਰੇ।
ਪਹਿਲਾਂ ਤਾਂ ਮੋਟਰਸਾਈਕਲ ਨੂੰ ਤੁਸੀਂ ਲੌਕ ਕਰ, ਕਰਕੇ ਨਾ ਖੜਾ ਦਿਓ, ਦੇਣੀ ਨਹੀਂ ਹੈਗੀ ਚਾਬੀ।
ਉਹ ਤਾਂ ਖੜਾਣਾ ਹੈ, ਖੜਾ ਦਾਂ।
ਸਹੀ ਗੱਲ ਹੈ, ਵੀਰਾ ਤਾਂ ਜਦੋਂ ਜੀ ਕਰਦਾ ਚੱਕੂ ਮੋਟਰਸਾਈਕਲ ਲੈ ਜਾਂਦਾ, ਨਾਲ ਮੰਡੀਰ ਨੂੰ ਬਿਠਾ ਲੈਂਦਾ ਹੋਊਗਾ।
ਇਹੀ ਕੁਛ ਕਰਦਾ ਸਾਰੀ ਜਿਹੜੀ ਹੋਰ ਹੁਣ ਕਹਾਂ ਇਹ ਬਹੁਤ ਕਮਾਇਆ ਕਰਨ ਜਾਂਦੇ ਨੇ।
ਚੱਲ ਮੈਂ ਇਹਨੂੰ ਰੋਟੀ ਦੇ ਦਾਂ, ਤੜਕੇ ਦਾ ਭੁੱਖਾ ਪਤਾ ਨਹੀਂ ਖਾਦਾ ਹੋਊ ਕਿਤੇ ਕੁਛ ਨਾ। ਰੋਟੀ ਪਾ ਦਾਂ ਮੈਂ।
ਨਾ, ਭੁੱਖਾ ਹੋਊ ਇਹ ਇਹ ਬਥੇਰੇ ਕੋਕ ਠੰਡੇ ਪੀਂਦੇ ਨੇ।
ਚੱਲ ਕੋਈ ਨਹੀਂ ਡੈਡੀ, ਤੁਸੀਂ ਐਵੇਂ ਨਾ ਗੱਲ ਨੂੰ ਗਲਤ ਲਾਇਆ ਕਰੋ। ਜਾਓ ਤੁਸੀਂ, ਨਾਲੇ ਪਤਾ ਕਰਕੇ ਆਇਓ ਡੈਡੀ, ਠੀਕ ਹੈ?
ਕੋਈ ਨਾ ਪੁੱਤ, ਠੀਕ ਆ, ਪੜ੍ਹ ਲੈ ਤੂੰ ਕੀ ਕਰਨਾ।
ਹੁਣ ਆਹ ਮੁੰਡਾ ਜਾ ਕਿੱਧਰ ਚੱਲ ਪਿਆ? ਹਰਮਨ, ਹੁਣ ਕਿੱਧਰ ਚੱਲ ਪਿਆ ਤੂੰ?
ਹਾਂ ਮਾਤ, ਉਹ ਫਾਰਮ ਜੇ ਭਰ ਕੇ ਆਉਣੇ ਦੀ,
ਕਾਹਦੇ ਫਾਰਮ ਭਰਦਾ ਰਹਿਣਾ? ਸਾਨੂੰ ਤਾਂ ਕਿਸੇ ਗੱਲ ਦਾ ਭੇਤ ਨਹੀਂ ਦਿੰਦਾ ਤੂੰ।
ਉਹ ਭਰ ਕੇ ਆਉਣੇ ਦੀ। ਉਹ ਲਾਲੀ ਦਾ ਫੋਨ ਆਇਆ ਦੀ, ਉਹ ਬਾਰੇ ਖੜਾ ਡੀਕਦਾ ਮੈਨੂੰ।
ਲਾਲੀ ਦਾ ਖਹਿੜਾ ਨਾ ਛੱਡੀ ਹੈ ਨਸ਼ੇੜੀ ਦਾ।
ਚੱਲ ਛੱਡ ਦੇ ਬੁੜੀਏ ਖੜਾ, ਮੈਂ ਨਹੀਂ ਬਹਿੰਦਾ ਹੈਗਾ ਉਧਰ।
ਛੱਡ ਦੇ ਬੁੜੀਏ, ਤੂੰ ਚੁੱਪ ਕਰਕੇ ਘਰੇ ਬਹਿ ਜਾ, ਹੋਰ ਨਾ ਛਿੱਤਰ ਖਾ ਲਈ।
ਪਹਿਲਾਂ ਉਹ ਨਹੀਂ ਟਿਕਣ ਦਿੰਦਾ ਹੈਗਾ।
ਟਿਕਣ ਦਿੰਦੇ ਤੇ ਫਿਰ ਕੀ ਟਿਕਣ ਦੇਵੇ? ਉਹ ਤਾਂ ਬੋਲੂਗੀ, ਹੁਣ ਕੀ ਕਰੇ ਫਿਰ? ਸਾਨੂੰ ਤੰਗ ਕਰਦਾ ਤੂੰ।
ਮੈਂ ਬੈਠਣਾ ਘਰੇ, ਮੇਰਾ ਦੁੱਬਰ ਹੋਇਆ ਪਿਆ, ਮੇਰੇ ਤੋਂ ਨਹੀਂ ਬੈਠਿਆ ਜਾਂਦਾ। ਮੈਂ ਤਾਂ ਚੱਲਿਆ ਬਾਹਰ,
ਤੂੰ ਮੈਂ ਕਹਿੰਦੀ ਚੁੱਪ ਕਰਕੇ ਬਹਿ ਜਾ, ਬਹਿ ਜਾ ਅੰਦਰ।
ਮੈਂ ਚੱਲਿਆ ਚੱਲਿਆ ਬਾਹਰ। ਮੈਂ ਤਾਂ ਸਾਰਾ ਦਿਨ ਤੁਹਾਡੀ ਕਿਚ ਕਿਚ ਨਹੀਂ ਲੋਟ ਆਉਂਦੀ ਹੈਗੀ।
ਕਿਚ ਕਿਚ ਤਾਂ ਕਰਾਂਗੇ ਜਦੋਂ ਸਾਨੂੰ ਤਪਾਉਣਾ ਤੂੰ।
ਮੈਂ ਤਾਂ ਚੱਲਿਆ ਬਾਹਰ
ਮੈਂ ਕਿਹਾ ਬਹਿ ਜਾ, ਕਿਉਂ ਤੂੰ ਛਿੱਤਰ ਪਰੇਡ ਕਰਾਉਣੀ ਆਪਦੀ?
ਜਾਨਾ ਮੈਂ ਤਾਂ, ਮੈਂ ਆਪਦੀ ਮਰਜ਼ੀ ਨਾਲੇ ਆਉਂਗਾ। ਮੈਨੂੰ ਨਾ ਫੋਨ ਫਾਨ ਕਰਿਓ, ਨਾ ਸੱਦਿਓ ਮੈਨੂੰ।
ਵੀ ਸਾਡੀ ਕਿੱਥੇ ਮੰਨਦਾ, ਪਹਿਲਾਂ ਵੀ ਮਰਜ਼ੀਆਂ ਕਰਦਾ। ਛੇਤੀ ਆ ਜੀ। ਮੈਂ ਕਿਹਾ ਕੀ ਕਰਾਂ, ਇਹਨੇ ਤਾਂ ਤੰਗ ਕਰ ਮਾਰਿਆ, ਇਹ ਨਹੀਂ ਸੁਧਰਦਾ ਹੈਗਾ ਮੈਨੂੰ ਲੱਗਦਾ। ਕਰਦੀ ਆ ਮੈਂ ਇਹਦੇ ਡੈਡੀ ਨਾਲ ਗੱਲ, ਕਿੱਥੇ ਨਿਕਲਦਾ ਦੇਖਦੀ ਆ, ਕਰ ਲਾਉਣੀ ਆ ਪਿੱਛਾ ਇਹਦਾ।
ਆ ਹੋਰ ਵਧੀਆ ਬਲਜਿੰਦਰ, ਆ ਜਾ।
ਹੋਰ ਵੀ ਨਿੰਦਰ ਸ਼ਾਹ ਕਿਵੇਂ ਪਿਆ? ਹੋਰ ਸੁਣਾ, ਹੋਰ ਫਸਲ ਬੜੀ ਵਧੀਆ?
ਵਧੀਆ ਤੁਹਾਨੂੰ? ਹਾਂ, ਵਧੀਆ।
ਮੈਂ ਕਿਹਾ ਚੱਲ ਨਿੰਦਰ ਕੋਲ ਜਾਈਏ, ਗੇੜਾ ਮਾਰੀਏ ਅੱਜ। ਤੂੰ ਨਹੀਂ ਮਾਰਦਾ ਉਧਰ ਗੇੜਾ ਪਿੰਡ ਕੰਨੀ।
ਬਸ ਮੈਂ ਕਣਕ ਜੀ ਨੂੰ ਪਾਣੀ ਲਾਉਣ ਲੱਗਿਆ ਸੀ, ਆਖਰੀ ਪਾਣੀ ਆ ਮਹਾ ਦੇਖ।
ਕਣਕ ਤਾਂ ਵਧੀਆ ਖੜੀ ਆ ਹਨਾ?
ਹਾਂ,
ਮੈਂ ਗੁੱਲੀ ਡੰਡਾ ਜਿਹਾ ਵਿੱਚ ਖੜਾ ਖੜਾ।
ਮਰਿਆ ਨਹੀਂ ਐਤਕੀ, ਮਰਿਆ ਘੱਟ ਆ, ਦਵਾਈਆਂ ਦਾ ਕੰਮ।
ਅੱਛਾ, ਹੋਰ ਫਿਰ ਕਿਵੇਂ ਚੱਲਦਾ ਪਰਿਵਾਰ?
ਵਧੀਆ, ਤੂੰ ਸੁਣਾ?
ਕੀ ਬਣਦਾ ਹੁੰਦਾ?
ਬਸ ਬਣਦਾ ਕੀ ਹੈ?
ਮੁੰਡੇ ਮੰਡੇ ਦਾ ਰਿਸ਼ਤਾ ਰੁਸ਼ਤਾ ਕਰਿਆ ਕਿ ਨਹੀਂ?
ਨਹੀਂ, ਹਾਲੇ ਤਾਂ ਕਿਸੇ ਦਾ ਨਹੀਂ ਕਰਿਆ। ਕੋਈ ਕੰਮ ਧੰਦਾ ਤਾਂ ਕਰਦਾ ਨਹੀਂ, ਮੁੰਡੇ ਨੂੰ ਕੀ ਰਿਸ਼ਤਾ ਕਰਾ।
ਮੇਰੇ ਕੋਲ ਹੈਗਾ ਇੱਕ ਰਿਸ਼ਤਾ ਬਹੁਤ ਵਧੀਆ, ਦੇਖ ਲੈ ਜੇ ਅਹ, ਕਰਦਾ।
ਨਹੀਂ ਯਾਰ, ਹਾਲੇ ਮੈਨੂੰ ਤਾਂ ਲੱਗਦਾ ਨਹੀਂ ਕੰਮ।
ਕਿਉਂ?
ਤੈਨੂੰ ਪਤਾ ਹੀ ਅੱਜ ਕੱਲ੍ਹ ਮੰਡੀਰ ਦਾ।
ਉਹ ਮੰਡੀਰ ਤਾਂ ਇਹ ਤਾਂ ਚੱਲਦੀ ਰਹਿੰਦਾ ਉਹਨਾਂ ਕੰਮ, ਅੱਜ ਕੱਲ ਮੁੰਡੇ ਖੰਡ ਕਰਦੀ ਰਹਿੰਦੇ ਨੇ ਜਿਹੜਾ ਕਰਦੇ ਨੇ।
ਉਹ ਮੈਂ ਕਹਿਣਾ ਕਿਸੇ ਦੀ ਤਾਂ ਕੁੜੀ ਨੂੰ ਕਾਹਨੂੰ ਦੁੱਖ ਲਾਉਣਾ, ਐਵੇਂ ਪਾਪ ਖੱਟਾਂਗੇ।
ਰਿਸ਼ਤਾ ਹੋ ਜੂ, ਉਹ ਜਦ ਵਿਆਹ ਹੋ ਜੂਗਾ ਆਪੇ ਟਿਕ ਜਾਣਾ ਉਹਨੇ, ਘਰੇ ਬੈਠਣ ਲੱਗ ਜੂ,
ਪਤਾ ਨਹੀਂ ਕਾ ਕਿਹਨੂੰ ਕਿਹਨੂੰ ਚੀਜ਼ਾਂ ਨੂੰ ਮੂੰਹ ਮਾਰਨ ਲੱਗ ਗਏ ਸਾਰੇ ਜਾਣੇ।
ਆਪੇ ਹਟ ਜਾਣਾ। ਤੂੰ ਦੇਖ ਲੈ, ਫਿਰ ਤਾਂ ਮੈਂ ਕਰ ਦੂੰ ਗੱਲ, ਕੁੜੀ ਬਹੁਤ ਸੋਹਣੀ ਹੈ।
ਚੱਲ ਮੈਂ ਘਰੇ ਦੇਖਦਾ, ਜਵਾਕਾਂ ਨਾਲ ਕਰੂੰ ਗੱਲ।
ਹੈਂ, ਉਹ ਇਹ ਚੱਲਦੀ ਰਹਿੰਦੇ ਹੁੰਦੇ ਨੇ ਕੰਮ, ਆਪਾਂ ਤੇਰਾ ਕਰਾ ਦੂੰ ਰਿਸ਼ਤਾ, ਪਰ ਰਿਸ਼ਤਾ ਬਹੁਤ ਵਧੀਆ ਹੈ।
ਤੂੰ ਮੈਂ ਤਾਂ ਕਹਿਣਾ ਹਾਲੇ ਖੜ ਜਾ ਯਾਰ, ਖੜ ਜਾ ਮਾੜਾ ਜਿਹਾ, ਬੰਦਾ ਬਣਾਏ ਤੇ ਹੀ ਕਰਾਂਗੇ।
ਹੈਂ, ਚੱਲ ਤੂੰ ਸਲਾਹ ਕਰਦੀ ਘਰੇ, ਠੀਕ ਆ? ਭਰਜਾਈ ਨਾਲ ਸਲਾਹ ਕਰਦੀ, ਫਿਰ ਮੈਨੂੰ ਦੱਸ ਦੀ।
ਹੂੰ ਹੋਰ ਤੂੰ ਸੁਣਾ, ਤੇਰਾ ਪਰਿਵਾਰ ਕਿਵੇਂ ਆ? ਠੀਕ ਆ?
ਬਸ ਵਧੀਆ ਚੱਲੀ ਜਾਂਦਾ, ਰਿਸ਼ਤੇ ਰੁਸ਼ਤੇ ਕਰਾਈ ਜਾਂਦੇ ਆ, ਬਾਕੀ ਖੇਤੀਬਾੜੀ ਦਾ ਹੋਈ ਜਾਂਦਾ, ਵਿੱਚ ਰੁੜੀ ਜਾਂਦਾ ਕੰਮ ਸਾਰਾ ਚੱਲੀ ਜਾਂਦਾ।
ਹੂੰ ਕੁੜੀ ਕੈਨੇਡਾ ਵਗ ਗਈ?
ਹਾਂ, ਕੁੜੀ ਬਾਗੀ ਕੈਨੇਡਾ, ਉਹ ਵਧੀਆ ਹੋ ਗਿਆ, ਰਿਸ਼ਤਾ ਹੋ ਗਿਆ ਵਧੀਆ।
ਅੱਛਾ ਅੱਛਾ, ਹਾਂ ਵਧੀਆ ਵਿਆਹ ਕਰਿਆ ਤੈਂ।
ਹਾਂ ਹਾਂ, ਬਸ ਵਧੀਆ, ਪ੍ਰਮਾਤਮਾ ਦੀ ਕਿਰਪਾ।
ਹੋਰ ਬੰਦੇ ਵਧੀਆ ਟੱਕਰ ਗਏ?
ਬਹੁਤ ਵਧੀਆ ਬੰਦੇ ਨੇ, ਬਹੁਤ ਸਾਊ ਨੇ ਬੰਦੇ, ਪਰਿਵਾਰ ਬਹੁਤ ਵਧੀਆ, ਛੋਟਾ ਪਰਿਵਾਰ ਆ।
ਆਹ ਤਾਂ ਦੇਖਣ ਤੋਂ ਹੀ ਲੱਗਦਾ ਸੀ।
ਹਾਂ, ਬਸ ਵਧੀਆ ਵੀਰੇ।
ਹੋਰ ਕੀ ਖਾਏ ਪੀਂਗਾ?
ਬਸ ਕੁਛ ਨਹੀਂ ਖਾਣਾ ਪੀਣਾ, ਮੌਜ ਆ।
ਮੰਗਾ ਲੈਂਦੇ
ਨਾ ਨਾ ਕੁਛ ਨਹੀਂ, ਫਿਰ ਮੈਨੂੰ ਸਲਾਹ ਕਰਕੇ ਦੱਸ ਦੀ ਤੂੰ ਹੈਂ।
ਹਾਂ ਹਾਂ, ਕੋਈ ਨਾ।
ਚੱਲੇ?
ਬਹਿ ਜਾ।
ਨਾ ਨਾ, ਮੈਂ ਚੱਲਦਾ ਫਿਰ ਮੈਂ ਹੈਂ।
ਅੱਛਾ।
ਹਾਂ ਚੰਗਾ ਫਿਰ ਮਿਲਦੇ ਆ।
ਚੱਲ ਠੀਕ ਹੈ, ਚੰਗਾ।
ਆ ਜਾ ਗੇੜਾ ਮਾਰਦਾ ਕਰ ਉਧਰ।
ਕੋਈ ਨਹੀਂ ਕੋਈ ਨਹੀਂ, ਮਾਰੂੰਗਾ।
ਹਾਂ ਚੰਗਾ।
ਨੇਹਾ, ਤੇਰੇ ਡੈਡੀ ਵੀ ਨਹੀਂ ਆਏ ਹਜੇ ਤੱਕ।
ਹਾਂਜੀ ਮੰਮੀ, ਕਾਫੀ ਟਾਈਮ ਹੋ ਗਿਆ।
ਅੱਜ ਬਾਹਲਾ ਟਾਈਮ ਲਾਤਾ ਉਹਨਾਂ ਨੇ।
ਚਲ ਕੋਈ ਨਹੀਂ ਮੰਮੀ, ਖੜ ਗਏ ਹੋਣਗੇ ਕਿਸੇ ਪਾਸੇ।
ਆ ਮੁੰਡਾ ਜਾ ਕਦੋਂ ਦਾ ਗਿਆ, ਉਹ ਨਹੀਂ ਆਇਆ। ਇਹਨਾਂ ਨੇ ਉਹਨੂੰ ਕਿਹਾ ਵੀ ਆ ਜੀ ਟਾਈਮ ਨਾਲ, ਪਤਾ ਨਹੀਂ ਕਾਹਦੇ ਫਾਰਮ ਭਰਦਾ, ਸਾਨੂੰ ਤਾਂ ਕੋਈ ਭੇਤ ਨਹੀਂ ਆਉਂਦਾ।
ਵੀਰੇ ਨੂੰ ਤਾਂ ਜਿੰਨਾ ਮਰਜ਼ੀ ਸਮਝਾ ਲਓ, ਵੀਰੇ ਦੇ ਪੱਲੇ ਨਹੀਂ ਪੈਂਦੀ ਗੱਲ।
ਕੀ ਕਰੀਏ ਪੁੱਤ, ਸਾਨੂੰ ਤਾਂ ਨਾ ਤੰਗ ਕਰ ਰੱਖਿਆ ਉਹਨੇ। ਸਾਰਾ ਦਿਨ ਮੈਂ ਤਾਂ ਉਹਦੇ ਬਾਰੇ ਸੋਚਦੀ ਰਹਿੰਦੀ ਐ।
ਮੰਮੀ, ਵੀਰਾ ਸਮਝਦਾ ਨਹੀਂ ਹੈਗਾ, ਵੀਰੇ ਨੂੰ ਜਿੰਨਾ ਮਰਜ਼ੀ ਸਮਝਾ ਦਿਓ ਤੁਸੀਂ, ਸਗੋਂ ਨਾ ਹੋਰ ਪੁੱਠਾ ਸਿੱਧਾ ਬੋਲ ਦਿੰਦਾ। ਏਦਾਂ ਤਾਂ ਫਿਰ ਸਮਝਾਇਆ ਹੀ ਨਾ ਕਰੋ।
ਦੇਖਦੀ ਹਾਂ ਪੁੱਤ, ਮੈਂ ਸੋਚਦੀ ਸੀ ਚੱਲ ਉਹਦਾ ਰਿਸ਼ਤਾ ਰੁਸ਼ਤਾ ਦੇਖ ਲਈਏ ਕੋਈ, ਖਬਰਾਂ ਵਿਆਹ ਤੋਂ ਬਾਅਦ ਸੁਧਰੀ ਜਾਵੇ।
ਕੀ ਗੱਲ ਮੰਮੀ, ਕਿਸੇ ਦੀ ਕੁੜੀ ਤੁਸੀਂ ਬਰਬਾਦ ਕਰਨੀ ਆਪਣੇ ਘਰੇ ਲਿਆ ਕੇ ਇੱਥੇ? ਪਤਾ ਤਾਂ ਹੈਗਾ ਤੁਹਾਨੂੰ ਵੀਰਾ ਕਿਵੇਂ ਦਾ।
ਫਿਰ ਪੁੱਤ ਕੁਛ ਨਾ ਕੁਛ ਤਾਂ ਹੀਲਾ ਕਰਨਾ ਪਊਗਾ।
ਲੈ ਫਿਰ ਆਏ ਆਪਾਂ ਹੁਣ ਕਿਸੇ ਦੀ ਥੋੜੀ ਲਿਆਉਣੀ ਆ ਕੁੜੀ।
ਆ ਆ ਗਏ ਤੇਰੇ ਡੈਡੀ ਵੀ।
ਲੈ ਡੈਡੀ ਬਹਿ ਜਾਓ ਤੁਸੀਂ, ਮੈਂ ਕੁਰਸੀ ਲਿਆਉਣੀ ਆ।
ਤੁਸੀਂ ਬਾਹਲਾ ਟਾਈਮ ਲਾਇਆ ਏ।
ਬਸ ਮੈਂ ਖੇਤ ਕਣਕ ਨੂੰ ਪਾਣੀ ਚਾ ਚੱਲਦਾ ਸੀ।
ਤੇ ਫੋਨ ਤਾਂ ਚੱਕ ਲੈਂਦੇ, ਤਿੰਨ ਚਾਰ ਫੋਨ ਕਰਤੇ ਨਾ ਤੁਸੀਂ ਫੋਨ ਚੱਕਿਆ।
ਫੋਨ ਉੱਥੇ ਰੇਂਜ ਹੀ ਨਹੀਂ ਬਣਦੀ।
ਇੱਥੇ ਬੈਠ ਡੈਡੀ, ਪਾਣੀ ਲਿਆਵਾਂ?
ਨਾ ਬਸ ਮੈਂ ਉਰੇ ਠੀਕ ਆ, ਤੂੰ ਬਹਿ ਜਾ।
ਚਲ ਪਾਣੀ ਤਾਂ ਲਿਆ ਦੇ ਨੇਹਾ।
ਹਾਂ
ਪਾਣੀ ਲਿਆ ਦੇ ਜਾ। ਮੁੰਡਾ ਕਰੀਆ
ਕਿੱਥੇ ਘਰੇ ਆ? ਉਹ ਤਾਂ ਸਵੇਰ ਦਾ ਨਿਕਲਿਆਗਾ, ਤਾਂ ਹੀ ਤਾਂ ਤੁਹਾਨੂੰ ਫੋਨ ਕੀਤਾ ਸੀ।
ਤੈਨੂੰ ਕਹਿ ਕੇ ਤਾਂ ਗਿਆ ਸੀ ਵੀ ਉਹਨੂੰ ਬਾਹਰ ਜਾਣ ਨਾ ਦੇਈਂ।
ਆ ਡੈਡੀ ਪਾਣੀ।
ਕੀ ਕਰਾਂ, ਕਹਿੰਦਾ ਮੈਂ ਤਾਂ ਫਾਰਮ ਫੂਰਮ ਭਰ ਕੇ ਆਉਣਾ ਲਾਲੀ ਨਾਲ, ਉਹਦਾ ਖਹਿੜਾ ਨਹੀਂ ਛੱਡਦਾ।
ਬਹਾਨੇ ਲਾਉ ਬਹਾਨੇ ਲਾਉਂਦਾ ਉਹ ਤਾਂ ਬਾਹਰ ਨਿਕਲਣ ਦੇ। ਤੈਨੂੰ ਕਹਿ ਕੇ ਤਾਂ ਗਿਆ ਸੀ। ਉਹ
ਤੁਸੀਂ ਤਾਂ ਕਹਿ ਕੇ ਗਏ ਸੀ, ਮੇਰੀ ਕਿਹੜਾ ਸੁਣਦਾ ਹੈ? ਤੁਹਾਨੂੰ ਪਤਾ ਤਾਂ ਹੈ ਮੇਰੀ ਮੰਨਦਾ ਕੋਈ? ਮੈਨੂੰ ਤਾਂ ਧੱਕਾ ਮਾਰ ਕੇ ਸਿੱਟ ਜਾਂਦਾ ਹੈ।
ਆਉਂਦੀ ਨਵਾਂ ਸਿਆਪਾ, ਹੁਣ ਮੈਂ ਫੇਰ ਦੇਖਣ ਜਾਣਾ ਪਊ ਕਿੱਥੇ ਗਿਆ।
ਹੁਣ ਨਹੀਂ ਤੁਹਾਨੂੰ ਥਿਆਉਂਦਾ ਹੈਗਾ, ਹੁਣ ਕੀ ਪਤਾ ਖਬਰਾਂ ਕਿੱਧਰ ਭੱਗ ਗਿਆ ਹੋਊਗਾ। ਤਾਂ ਹੀ ਤੁਹਾਨੂੰ ਫੋਨ ਕੀਤਾ ਸੀਗਾ, ਮੈਂ ਚੱਲ ਮੈਂ ਫੋਨ ਕਰ ਦਿੰਨੀ ਆ, ਉਧਰ ਦੀ ਉਧਰ ਮਾੜਾ ਜਿਹਾ ਦੇਖ ਲੈਣਗੇ।
ਫੋਨ ਦੀ ਤਾਂ ਤੈਨੂੰ ਪਤਾ ਤਾਂ ਹੈਗਾ ਉੱਥੇ ਮੋਟਰ ਤੇ ਕਿੱਥੇ ਰੇਂਜ ਬਣਦੀ ਹੈ।
ਚੱਲ ਕੋਈ ਨਹੀਂ, ਆ ਜਾਊਗਾ ਵੀਰਾ, ਕਾਹਦੇ ਵਾਸਤੇ?
ਨਸ਼ੇ ਨਾਲ ਫੇਰ ਡੱਕ ਕੇ ਆ ਜਾਊਗਾ ਪੁੱਤ, ਤੈਨੂੰ ਪਤਾ ਨਹੀਂ ਹੈਗਾ ਉਹਦਾ।
ਚੱਲ ਕੋਈ ਨਹੀਂ ਮੰਮੀ, ਫਿਰ ਹੁਣ ਤੁਸੀਂ ਸਮਝਾਉਂਦੇ ਹੋ, ਜੇ ਸਮਝਣਾ ਹੋਊ ਨਾ ਵੀਰੇ ਨੇ ਸਮਝ ਹੀ ਜਾਣਾ, ਜੇ ਨਹੀਂ ਸਮਝਣਾ ਫਿਰ ਜਿੰਨਾ ਮਰਜ਼ੀ ਸਮਝਾ ਲਓ, ਉਹਨੇ ਨਹੀਂ ਸਮਝਣਾ ਹੈਗਾ।
ਫਿਰ ਇਹਦਾ ਕੋਈ ਨਾ ਕੋਈ ਹੀਲਾ ਤਾਂ ਕਰਨਾ ਪਊਗਾ, ਐ ਤਾਂ ਫਿਰ ਸੁਧਰਨਾ ਨਹੀਂ ਹੈਗਾ ਇਹ। ਮੈਂ ਐਂ ਕਹਿੰਦੀ ਸੀ ਕੋਈ ਰਿਸ਼ਤਾ ਰੁਸ਼ਤੀ ਦੇਖ ਲਈਏ, ਆਪੇ ਲੱਗ ਜੂਗਾ ਕੰਮ ਧੰਦੇ ਮਗਰੋਂ।
ਤਾਂ ਤੈਂ ਮੇਰੇ ਮੂੰਹ ਦੀ ਗੱਲ ਖੋਲੀ। ਆਇਆ ਤੀ ਬੰਦਾ ਇੱਕ, ਬਲਜਿੰਦਰ ਆਇਆ ਤੀ ਰਿਸ਼ਤੇ ਬਾਰੇ। ਮੈਂ ਤਾਂ ਉਹਨੂੰ ਹਲੇ ਫਿਲਹਾਲ ਕਿਹਾ ਤੀ ਵੀ ਰੁਕ ਜਾ ਭਾਈ।
ਅੱਛਾ।
ਹਾਂ ਵੀ ਤੈਨੂੰ ਪਤਾ ਹੀ ਆ ਮੰਡੀਰ ਦਾ ਮਹਾ ਬਾਹਰ ਮੂੰਹ ਮਾਰਦੇ ਫਿਰੀ ਜਾਂਦੇ ਨੇ। ਉਹ ਵੀ ਐਂ ਕਹਿੰਦਾ ਸੀ, ਕਹਿੰਦਾ ਵੀ ਰਿਸ਼ਤਾ ਕਰ ਦਿੰਦੇ ਆ, ਆਪੇ ਲੋਟ ਆ ਜਾਊਗਾ।
ਵਧੀਆ ਕੀਤਾ ਡੈਡੀ ਤੁਸੀਂ ਮਨਾ ਕਰਤਾ।
ਅੱਛਾ,
ਹਾਂ ਮੈਂ ਵੈਸੇ ਤਾਂ ਮਨਾ ਕਰਤਾ, ਮੈਂ ਤੁਹਾਡੇ ਨਾਲ ਸਲਾਹ ਕਰਦਾ ਤਾ।
ਕਿਉਂ ਮਨਾ ਕਾਹਤੋਂ ਕਰਤਾ?
ਲੈ ਦੱਸ।
ਲੈ ਦੱਸ ਮੰਮੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋਗੇ? ਤੁਹਾਨੂੰ ਪਤਾ ਨਹੀਂ ਹੈਗਾ ਵੀਰਾ ਕਿਵੇਂ ਦਾ ਗਾ, ਇੰਨੇ ਨਸ਼ੇ ਕਰਦਾ ਗਾ।
ਕੰਮ ਕਾਰ ਤਾਂ ਕੋਈ ਕਰਦਾ ਨਹੀਂ।
ਸਹੀ ਗੱਲ ਹੈਗੀ।
ਉਹ ਮੇਰੀ ਗੱਲ ਸੁਣੋ, ਕੀ ਪਤਾ ਹੈ ਵਿਆਹ ਤੋਂ ਬਾਅਦ ਸੁਧਰੀ ਜਾਵੇ, ਨਸ਼ਾ ਪੱਤਾ ਛੱਡ ਹੀ ਦੇਵੇ।
ਮੈਂ ਤਾਂ ਕਹਿੰਦਾ ਆਪਾਂ ਦਾ ਦੁੱਖ ਕੱਟਦੀ ਆ, ਕਿਤੇ ਹੋਰ ਵਿਚਾਰੀ ਨੂੰ।
ਬਗਾਨੀ ਨੂੰ ਵੀ ਹੋਣਾ ਪਊਗਾ ਦੁਖੀ।
ਉਹ ਨਹੀਂ, ਬਥੇਰੇ ਵਿਗੜੇ ਹੋਏ ਜਵਾਕ ਸੁਧਰ ਜਾਂਦੇ ਆ ਵਿਆਹ ਤੋਂ ਬਾਅਦ। ਤੁਸੀਂ ਤਾਂ ਆਪ ਹੀ ਜਵਾਬ ਦੇਤਾ, ਮਸਾਂ ਤਾਂ ਖੜਾ ਸੀ ਨਾਲ ਬਲਜਿੰਦਰ ਆਪਣੇ। ਨਹੀਂ ਇਹ
ਉਹ ਤਾਂ ਕੁਛ ਨਹੀਂ ਕਹਿੰਦਾ, ਉਹ ਤਾਂ ਕਰਾ ਦੂ।
ਇਹੋ ਜਿਹੀ ਹਾਲਤ ਦੇਖ ਕੇ ਕੋਈ ਨਹੀਂ ਨੇੜੇ ਲੱਗਦਾ ਹੁੰਦਾ। ਉਹਨੇ ਤਾਂ ਫੇਰ ਵੀ ਪੁੱਛ ਲਿਆ ਵਿਚਾਰੇ ਨੇ ਆਪਾਂ ਨੂੰ।
ਉਹ ਤਾਂ ਕੁਛ ਨਹੀਂ ਕਹਿੰਦਾ, ਉਹ ਤਾਂ ਕਹਿੰਦਾ ਕਰਾ ਦੂੰ, ਉਹ ਤਾਂ ਆਪ ਕਹਿੰਦਾ, ਕਹਿੰਦਾ ਵਿਆਹ ਤੋਂ ਬਾਅਦ ਖਬਰਾਂ ਸੁਧਰੇ ਜਾਵੇ।
ਸੁਧਰ ਤਾਂ ਜਾਊਗਾ, ਹੁਣ ਤੁਸੀਂ ਜਵਾਬ ਦੇਤਾ, ਅਗਲਾ ਕੇ ਖੜੂਗਾ ਨਾਲ।
ਨਹੀਂ, ਉਹ ਤੂੰ ਐਂ ਥੋੜੀ ਠੋਕ ਕੇ ਜਵਾਬ ਦਿੱਤਾ ਹੈ।
ਮੰਮੀ, ਤੁਸੀਂ ਰਹਿਣ ਦਿਓ, ਕਾਹਦੇ ਵਾਸਤੇ ਐਵੇਂ ਪੰਗਾ ਲਈ ਜਾਂਦੇ ਹੋਗੇ ਹੁਣ ਵਿਆਹ ਦਾ? ਤੁਹਾਨੂੰ ਪਤਾ ਨਹੀਂ ਹੈਗਾ ਵੀਰਾ ਕੀ ਨਸ਼ੇ ਤਾਂ ਇੰਨੇ ਕਰਦਾਗਾ ਉਹ।
ਪੁੱਤ ਫਿਰ ਵਿਆਹ ਤਾਂ ਉਹਦਾ ਕਰਨਾ ਹੀ ਪਊਗਾ, ਆਪੇ ਹਟ ਜੂਗਾ ਨਸ਼ੇ ਪੱਤੇ ਕਰਨ ਨੂੰ।
ਆਏ ਮੰਮੀ ਕਿਵੇਂ ਹਟ ਜੂ?
ਜਦੋਂ ਆ ਕੇ ਬਗਾਨੀ ਨੇ ਨੱਥ ਪਾਈ ਨਾ, ਆਪੇ ਹਟ ਜੂਗਾ। ਹੋਰ ਫਿਰ ਹੋਰ ਤਾਂ ਕੋਈ ਹੱਲ ਨਹੀਂ।
ਲੈ। ਅੱਛਾ, ਬਗਾਨੀ ਨਾਲੋਂ ਤੁਸੀਂ ਨੀਵੇਂ ਹੋ ਗਏ, ਦੱਸਿਓ ਮੈਨੂੰ। ਨਾ ਤੁਹਾਨੂੰ ਤਾਂ ਉਹ ਥੱਪੜਾਂ ਨਾਲ ਸਿੱਟ ਜਾਂਦਾ ਮਾਰ ਮਾਰ ਕੇ, ਅਗਲੀ ਤੇ ਨਹੀਂ ਮਾਰੂਗਾ?
ਫਿਰ ਪੁੱਤ ਹੁਣ ਡਰ ਲੱਗਦਾ ਹੈ ਕਿ ਹਜੇ ਭੋਰਾ ਭਰਤਾ ਜਵਾਕ ਆ, ਸਾਰੀ ਜ਼ਿੰਦਗੀ ਪਈ ਹੈ। ਜੇ ਹੁਣੇ ਨਸ਼ੇ ਪੱਤਾ ਜਾ ਕੇ ਪੈ ਗਿਆ ਨਾ, ਇਹ ਜਿਹੇ ਤਾਂ ਘੱਟ ਕਰਦਾ ਹੈਗਾ, ਫਿਰ ਜਮੀ ਭੱਠਾ ਬਹਿ ਜੂਗਾ ਆਪਣੇ ਸਾਰੇ ਘਰ ਦਾ।
ਮੈਨੂੰ ਤਾਂ ਗੁੜੀਆ ਦੀ ਗੱਲ ਸਹੀ ਲੱਗਦੀ ਹੈ, ਜਦ ਤੈਨੂੰ ਕੁੱਟਦਾ ਉਹਨੂੰ ਛੱਡਿਆ ਕਰੂ। ਮੈਂ ਹੁਣ ਸਾਰੀ ਦਿਹਾੜੀ ਘਰੇ ਕਿਵੇਂ ਬੈਠਾ ਰਿਹਾ ਕਰੂੰ?
ਉਹੀ ਤਾਂ ਗੱਲ ਹੈ ਮੰਮੀ, ਹੁਣ ਤੁਸੀਂ ਆਪ ਦੇਖ ਲਓ।
ਫਿਰ ਹੁਣ ਮੈਂ ਕੀ ਕਰਾਂ, ਮੈਂ ਕਿੱਧਰ ਜਾਵਾਂ ਹੁਣ?
ਤੁਸੀਂ ਅਗਲੇ ਦੀ ਬਗਾਨੀ ਧੀ ਨਾਲ ਰੋਲ ਦੋਗੇ, ਬਦਦੁਆਵਾਂ ਲਾਉਂਗੇ ਅਗਲੇ ਦੀਆਂ।
ਚੱਲ ਕਹਿਣਾ ਤੂੰ ਬਲਜਿੰਦਰ ਨੂੰ ਆਪਣੇ ਘਰੇ ਬੁਲਾ ਕੇ ਲਿਆਈ, ਆਪਾਂ ਕਰਦੇ ਹਾਂ ਇਹਦੇ ਨਾਲ ਗੱਲ।
ਉਹ ਤਾਂ ਆ ਜਾਊਗਾ।
ਲੈ ਉਹ ਆ ਗਿਆ ਵੀਰਾ,
ਦੇਖ ਲੈ ਫਿਰ ਝੂਲਦਾ ਆਉਂਦਾ।
ਹੋਰ ਕਰ ਲਓ ਵਿਆਹ।
ਕਿੱਥੋਂ ਆਇਆ ਓਏ?
ਬਾਹਰੋਂ ਆਇਆ ਸੀ, ਉਹ
ਬਾਹਰ ਕੀ ਕਰਨ ਗਿਆ ਤੇ
ਅੱਜ ਪਹੁੰਚਣ ਸਿਰ
ਫਾਰਮ ਭਰਨ ਗਿਆ ਦੀ ਲਾਲੀ ਨਾਲ।
ਕਾਹਦੇ ਫਾਰਮ ਭਰਦਾ ਫਿਰਦਾ ਤੂੰ?
ਉਹ ਭਰ ਕੇ ਆਉਣੇ ਦੀ ਫਾਰਮ ਜੇ, ਪੋਸਟ ਭਰ ਕੇ ਆਉਂਦੇ ਦੀ।
ਪਤਾ ਮੈਨੂੰ ਕਿਹੜਾ ਫਾਰਮ ਭਰ ਕੇ ਆਇਆ ਤੂੰ।
ਹੂੰ
ਨਾ ਤੂੰ ਤਾਂ ਕਹਿੰਦਾ ਸੀ ਫਾਰਮ ਭਰਨ ਜਾਣਾ ਤੇ ਆ ਖਾਈ ਤੂੰ ਪਤਾ ਨੀ ਕੀ ਝੋਸੀ ਫਿਰਦਾ ਹੈਗਾ।
ਫਾਰਮ ਮੈਂ ਭਰ ਕੇ ਆਇਆ ਮਾਥੇ।
ਹਾਂ, ਖੜਿਆ ਤਾਂ ਜਾਂਦਾ ਨਹੀਂ ਆ ਕੁਰਸੀ ਤੇ ਇਹਨੂੰ।
ਹਾਏ ਹਾਏ, ਲੱਤਾਂ ਤੇ ਨਹੀਂ ਖੜਾ ਜਾਣਾ, ਮਰ ਜਾ ਗਲ ਜਾ, ਇੱਥੇ ਬਹਿ ਜਾ, ਇੱਥੇ ਬਹਿ ਜਾ।
ਨਹੀਂ, ਹਲੇ ਕਹਿੰਦੀ ਇਹਦਾ ਵਿਆਹ ਕਰ ਦੇ।
ਆ ਦੇਖ ਲੈ ਮੰਮੀ, ਹੋਰ ਕਰ ਦੋ ਵਿਆਹ ਵੀਰੇ ਦਾ, ਕੋਈ ਲੋੜ ਨਹੀਂ ਹੈਗੀ।
ਨਾ ਮੇਰੀ ਗੱਲ ਸੁਣ, ਅੱਜ ਤਾਂ ਮੋਟਰਸਾਈਕਲ ਵੀ ਘਰੇ ਸੀ, ਤੂੰ ਤਾਂ ਫੇਰ ਵੀ ਟੱਪ ਗਿਆ ਹੈ, ਤੇ ਤੂੰ ਟਾਈਮ ਸਿਰ ਨਾ ਆ ਨਹੀਂ ਸਕਦਾ ਸੀ ਘਰੇ?
ਉਹ ਮੁੰਡਾ ਖੜਾ ਦੀ ਬਾਰੇ ਮੈਂ ਫਾਰਮ ਭਰ ਕੇ ਆਉਂਦੇ ਦੀ।
ਪਹਿਲਾਂ ਤਾਂ ਨਾ ਲਾਲੀ ਜੀ ਨੂੰ ਪਤਾ ਦਿਓ, ਉਹਨੇ ਪੱਟ ਰੱਖਿਆ ਸਾਰਾ ਘਰ ਆਪਣਾ।
ਕੋਈ ਨਾ,
ਵੀਰੇ ਤੂੰ ਕਿਉਂ ਨਸ਼ੇ ਕਰਦਾਗਾ? ਆਪਦੀ ਜ਼ਿੰਦਗੀ ਖਰਾਬ।
ਮੈਂ ਕਰਦਾ ਨਹੀਂ ਹੈਗਾ ਨਸ਼ੇ,
ਮੈਂ ਕਰ ਲੋ ਵਿਆਹ ਇਹਦਾ।
ਮੰਨਦਾ ਵੀ ਨਹੀਂ।
ਇਹ ਨਹੀਂ ਸੁਧਰਦਾ ਹੈਗਾ, ਇਹ ਤਾਂ ਜਮਾ ਨਹੀਂ ਸੁਧਰਦਾ।
ਮੈਂ ਤਾਂ ਕਹਿੰਦਾ ਇਹਨੂੰ ਨਸ਼ਾ ਛਡਾਊ ਕੇਂਦਰ 'ਚ ਸਿੱਟਣ ਦੇ।
ਨਹੀਂ ਇਹਦੀਆਂ ਜੇਬਾਂ ਚੈੱਕ ਕਰ, ਫਰੋਲ ਇਹਦੀਆਂ ਜੇਬਾਂ 'ਚ ਕੀ ਹੈਗਾ,
ਦੇਖ ਜੇ ਪੈਸਾ ਟੁਕੜਾ ਸਾਰਾ ਕੱਢ ਲੈ।
ਕੱਢ ਲੈ ਕੱਢ ਲੈ ਕੀ ਹੈ।
ਆ ਕੀ ਹੈ? ਬੂ
ਹਾਏ ਮੈਂ ਮਰ ਜਾ,
ਸਰਿੰਜਾ ਵੀਰੇ ਆ ਕੀ ਕਰਦਾ ਤੂੰ?
ਦੋ ਦੋ
ਕੁਛ ਨਹੀਂ ਕਰਦਾ ਹੈਗਾ ਮੈਂ।
ਹਾਏ ਆਹ ਕਮੀ ਰਹਿ ਗਈ ਸੀ। ਹਾਏ ਮਰ ਜਾਣਾ, ਤੂੰ ਟੀਕੇ ਵੀ ਲਾਉਣ ਲੱਗ ਗਿਆ ਹੈ।
ਛੱਡਾਂ ਇੱਕ ਹੁਣ।
ਦਫਾ ਹੋਣੇ ਨੇ ਤਪਾ ਲਿਆ।
ਵੀਰੇ ਆਹੀ ਕਸਰ ਰਹਿੰਦੀ ਸੀਗੀ।
ਗੱਲ ਹੈ, ਮਰ ਜਾਏਗਾ, ਮਰ ਜਾਏਗਾ, ਕੁਛ ਨਹੀਂ ਜਾਣਾ, ਸਾਨੂੰ ਵੀ ਜਿਉਂਦੇ ਜੀ ਮਾਰ ਜਾਏਗਾ। ਇਹਨੂੰ ਅੰਦਰ ਸਿੱਟ ਪਰੇ।
ਚੱਲ ਵੀਰੇ ਆ ਜਾ।
ਆਹ ਦੇਖ ਲੈ ਕੀ ਲੱਛਣ ਕਰਦਾ ਹਾਂ ਓਏ।
ਉਹਦੇ ਕੁੜੀ ਤੇ ਕਿਉਂ ਮਾਰਦਾ ਹੈ, ਕੁੜੀ ਤੇ ਕਿਉਂ ਮਾਰਦਾ ਹੈ?
ਬੁੜਿਆ, ਮੈਨੂੰ ਪੈਸੇ ਦੇ।
ਕਾਹਦੇ ਪੈਸੇ ਦਵਾਂ ਮੈਨੂੰ ਓਏ?
ਦੇ ਮੈਨੂੰ ਪੈਸੇ ਦੇ ਦੇ।
ਮੈਂ ਕਿਹਾ ਹਟ ਜਾ, ਹਰ ਵਾਰ ਛੱਡ ਤੇਰੇ ਪਿਓ ਨੂੰ, ਇਹਨੂੰ ਕਿਉਂ ਇਹਨੂੰ ਕਿ ਮਾਰਦਾ?
ਪੈਸੇ ਦੇ ਮੈਨੂੰ, ਪੈਸੇ, ਪੈਸੇ।
ਨੇਹਾ ਛੜਾ, ਨੇਹਾ ਪਰੇ ਹੋ ਜਾ, ਤੇਰੇ ਨਾ ਮਾਰੇ। ਲਹੂ ਪੀ ਲਿਆ।
ਖਰਜਾ ਡੰਡਾ ਕਿੱਥੇ ਆ, ਇਹਨੂੰ ਬਣਾਵਾਂ ਬੰਦਾ।
ਮੈਂ ਕਿਹਾ ਹਟ ਜਾਓ ਤੁਸੀਂ, ਪਰ ਜੋ ਉਦੋਂ ਤਾਂ ਤੁਸੀਂ ਰੋਕਿਆ ਨਹੀਂ ਹੈਗਾ, ਉਦੋਂ ਤਾਂ ਮਰ ਜਾਣੀ। ਹੁਣ ਡੰਡੇ ਚੱਕਦੇ ਹੋ ਤੁਸੀਂ। ਆ ਜਾਓ ਹੁਣ, ਟਿਕ ਜਾਂਦੇ।
ਬਸ ਡੈਡੀ।
ਕੁੰਡਾ ਲਾ ਦੇ, ਕੁੰਡਾ ਲਾ ਦੇ।
ਸਾਲੇ।
ਆਏ ਨਹੀਂ ਲੋਟ ਆਉਂਦਾ ਹੈਗਾ ਇਹ, ਬੈਠਾ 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 ਰਹਿ।
ਕੋਲ ਗੇਟ ਆ, ਮੇਰੇ ਪੈਸੇ ਦੇ, ਪੈਸੇ ਦੇ ਮੈਨੂੰ।
ਬਹਿ ਜਾ, ਮੈਂ ਡੰਡਾ ਫੇਰ ਦੂੰ।
ਮੈਂ ਕਿਹੜੇ ਚੁੱਪ ਕਰਕੇ ਬਹਿ ਜਾ। ਲਾ ਦੋ, ਲਾ ਦੋ ਜਿੰਦਾ। ਉਹ ਤੰਗ ਕਰ ਮਾਰਿਆ, ਕੁੜੀ ਤੇ ਵੀ ਹੱਥ ਚੱਕਦਾ ਹੈਗਾ।
ਦੇ ਪੈਸੇ।
ਗੇਟ ਬੰਦ ਦੇਗਾ ਤੂੰ।
ਮਰ ਜੂਗਾ ਮੈਂ ਫੜਾ।
ਦੇਖ ਲਾ ਮੰਮੀ, ਹਾਂ ਤੂੰ ਵਿਆਹ ਨੂੰ ਕਹਿੰਦੀ ਸੀ, ਆਹ ਦੇਖ ਲੈ ਕੀ ਕੁਛ ਕਰਦਾਗਾ। ਇਹ ਤਾਂ ਡੈਡੀ ਨੂੰ ਨੀ
ਲੈ,
ਚੱਲ ਪੁੱਤ, ਕੁੜੀ ਦੇ ਪੇਪਰ ਸੀਗੇ, ਇਹਦੀ ਪੜ੍ਹਾਈ ਵੀ ਖਰਾਬ ਕਰਤੀ ਜਵਾਕੜੀ ਦੀ।
ਬਖਸ਼ਦਾ।
ਮੈਂ ਤਾਂ ਕਹਿੰਦਾ ਮੈਂ ਨਸ਼ਾ ਛਡਾਊ ਵਾਲਿਆਂ ਨੂੰ ਬੁਲਾ ਲੈਣਾ, ਹੁਣ ਲੈ ਜਾਣਾ ਤੈਨੂੰ ਚੱਕ ਕੇ।
ਨਸ਼ਾ ਛਡਾਊ ਕੇਂਦਰ ਚ ਮ, ਕੀ ਉੱਥੇ ਕਰਨਗੇ ਜਮਾ ਜਦੋਂ ਆਪ ਹੀ ਨਹੀਂ ਹੈਗਾ ਟਿਕ ਟਿਕਾਣਾ।
ਹੋਰ ਹੁਣ ਕਸਰ ਰਹਿ ਗਈ ਕੋਈ? ਮੈਨੂੰ ਤਾਂ ਢਾਉਣ ਲੱਗ ਗਿਆ।
ਚੱਲ ਕਿਸੇ ਨਾ ਕਿਸੇ ਪਾਸੇ ਤਾਂ ਗੱਲ ਕਰ ਲਓ ਤੁਸੀਂ ਤਾਂ। ਨਾ ਤਾਂ ਉਹਨਾਂ ਦਾ ਪਿੱਛਾ ਕਿੱਥੇ ਜਾਂਦਾ ਉਹਦਾ ਪਤਾ ਕਰ ਦਿਓ ਵੀ ਕਿਹਦੇ ਨਾਲ ਬੈਠਦਾ ਉੱਠਦਾ ਹੈਗਾ।
ਹੁਣ ਮੇਰੀ ਮਗਰੋਂ ਭੇਜਤਾ ਤੈਂ,
ਬਸ ਗੱਲਾਂ ਕਰਨ ਵਾਲੇ ਹੋਗੇ।
ਮੇਰੀ ਮਗਰੋਂ ਭੇਜਿਆ ਤੇ ਤੈਂ।
ਮੈਨੂੰ ਕੀ ਪਤਾ ਸੀ, ਕਹਿੰਦਾ ਮੈਂ ਤਾਂ ਫਾਰਮ ਭਰ ਕੇ ਆਉਣਾਗਾ। ਮੈਨੂੰ ਆਇਆ ਚੱਲ ਕਿਸੇ ਕਿੱਤੇ ਲੱਗ ਜੇ ਵੀ ਵਗ ਜਾਂਦੇ।
ਲੈ
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਵੀਰਾ ਕਿੰਨੇ ਕਿੰਨੇ ਝੂਠ ਬੋਲ ਦਿੰਦਾਗਾ, ਤੁਸੀਂ ਮੇਰੇ ਤੇ ਯਕੀਨ ਕਰ ਲਿਆ।
ਲੈ ਦੇਖ ਲਾ ਕਿਧਰੇ ਸਰਿੰਜਾਂ ਖਰੀਦੀ ਫਿਰਦਾ ਹੈ।
ਤੁਹਾਨੂੰ ਪਤਾ ਚਿੱਟੇ ਨਾਲ ਮਰ ਜਾਂਦੇ ਨੇਗੇ।
ਪੁੱਤ ਮੈਨੂੰ ਪਤਾ ਹੈਗਾ, ਮੈਂ ਦੇਖਦੀ ਆ ਬਥੇਰੇ ਘਰ ਪੱਟੇ ਨੇ ਚਿੱਟੇ ਨੇ। ਕੀ ਦੱਸਾਂ ਹੁਣ ਫੇਰ।
ਡੈਡੀ ਤੇ ਵੀ ਅੱਜ ਹੱਥ ਚੱਕਤਾ, ਦੇਖ ਲਓ ਤੁਸੀਂ, ਜਮਾ ਅਕਲ ਹੈ ਨਹੀਂ ਵੀਰੇ ਨੂੰ।
ਤੁਸੀਂ ਨਾ, ਮੈਂ ਤੈਨੂੰ ਤੁਹਾਨੂੰ ਗੱਲ ਦੱਸਾਂ, ਪਹਿਲਾਂ ਤਾਂ ਲਾਲੀ ਦੇ ਘਰੇ ਲਾਂਭਾ ਦੇ ਕੇ ਆਓ, ਨਹੀਂ ਮੈਂ ਜਾਊਂਗੀ ਫਿਰ।
ਤੂੰ ਹੀ ਜਾਈ,
ਮੈਂ ਖਿੱਚੂ ਕੰਨ ਮਰਨੇ ਦੇ ਉਹਦੇ। ਨੇਹਾ ਪੁੱਤ, ਜਾ ਤੂੰ ਅੰਦਰ ਜਾ ਕੇ ਪੜ੍ਹ ਲੈ, ਆਪਦੀ ਬੁੱਕ ਲੈ ਜਾ, ਲੈ ਤੇ ਪੜ੍ਹ ਲੈ।
ਦੁਖੀ ਕਰ ਲਿਆ ਓਏ।
ਜਵਾਕੜੀ ਨੂੰ ਵੀ ਨਹੀਂ ਪੜ੍ਹਨ ਦਿੰਦੇ ਹੈਗੇ। ਪੜ੍ਹ ਲੈ ਪੁੱਤ, ਪੜ੍ਹ ਲੈ। ਲਹੂ ਪੀਣੇ ਨੇ ਜਾਨ ਮੁੱਠੀ ਚ ਕਰ ਰੱਖੀ ਹੈ ਮੇਰੀ ਤਾਂ।
ਵਾਹਿਗੁਰੂ, ਨਵੇਂ ਸਿਆਪਾ ਛਿੜ ਗਿਆ ਤਾਂ।
ਤੁਸੀਂ ਬਲਜਿੰਦਰ ਨਾਲ ਹੀ ਗੱਲ ਕਰ ਲਓ, ਮੈਂ ਤਾਂ ਕਹਿੰਦੀ ਇਹਨੂੰ ਆਪਾਂ ਵਿਆਹ ਹੀ ਦਿੰਨੇ ਆ, ਗਾਲ ਦਿੰਨੇ ਆ ਪਰੇ।
ਓਏ ਕੁੜੀ ਨਾਲ ਵੀ ਐਂ ਕਰਿਆ ਕਰੂ।
ਸੁਧਰ ਜੂਗਾ, ਕੀ ਪਤਾ ਸੁਧਰ ਹੀ ਜਾਵੇ ਵਿਆਹ ਤੋਂ ਬਾਅਦ। ਤੁਸੀਂ ਤਾਂ ਆਪ ਬਣਾ ਕੇ ਕਹੀ ਜਾਂਦੇ ਆਪਦੇ ਪੱਲਿਓਂ।
ਚਾ ਕਰ ਲੈਨੇ ਗੱਲ।
ਬੈਠਾ ਰਹਿ ਕੇ ਟਿਕੂਗਾ ਤਾਂ ਅੰਦਰ। ਕੋਈ ਨੀ, ਇਹਨੂੰ ਰੋਟੀ ਪਾਣੀ ਕੁਛ ਨਹੀਂ ਦੇਣਾ ਹੈਗਾ।
ਹੋਰ ਦਹੀਂ ਪਰੌਂਠੇ ਲਾ ਕੇ ਇਹਨੂੰ। ਸਾਲਾ ਬਾਪ ਦੀ ਦਾੜੀ ਨੂੰ ਹੱਥ ਪਾਉਂਦਾ ਓਏ।
ਚੱਲ ਕਰ ਲਓ ਆਰਾਮ ਤੁਸੀਂ ਵੀ।
ਕੀ ਰਾਮ ਕਰ ਲੈ, ਜੇ ਤੇ ਰਾਮ ਉਹ।
ਕਿੱਥੇ ਰਹਿਣਾ ਬਾਈ ਅੱਜ ਕੱਲ੍ਹ ਯਾਰ?
ਯਾਰ ਘਰੋਂ ਮੈਨੂੰ ਨਿਕਲ ਨਹੀਂ ਦਿੰਦੇ ਹੈਗੇ ਬਾਰੇ, ਪਾਬੰਦੀ ਲਾਈ ਪਈ ਆ। ਜੇ ਤੇਰੇ ਨਾਲ ਹੁਣ ਵੀ ਡੈਡੀ ਨੇ ਦੇਖ ਲਿਆ, ਬੋਲੂਗਾ ਮੇਰੀ ਫੇਰ ਖੜਕੈਂਤੀ ਚਾੜੂਗਾ। ਮੈਂ ਤਾਂ ਮਸਾਂ ਨਿਕਲ ਕੇ ਆਇਆ ਬਾਹਰ।
ਹੂੰ।
ਹੁਣ ਯਾਰ ਸਰੀਰ ਜਾ ਬਹੁਤ ਟੁੱਟਿਆ ਪਿਆ ਯਾਰ, ਸਮਾਨ ਲਵਾ।
ਸਮਾਨ ਪੈਸੇ ਪੈਸੇ ਲੱਗਣਗੇ ਯਾਰ ਉਹਨੂੰ।
ਪੈਸੇ ਦੇ ਦੂੰਗਾ ਯਾਰ ਤੈਨੂੰ, ਮੈਂ ਕਿਹੜਾ ਭੱਜਣ ਲੱਗਿਆ।
ਨਹੀਂ ਯਾਰ ਬਾਈ, ਪੈਸੇ ਤਾਂ ਦੇ ਯਾਰ, ਤਾਂ ਹੀ ਮਿਲੂ ਸਮਾਨ ਵੀ।
ਯਾਰ ਪੈਸਾ ਤਾਂ ਹੈ ਨਹੀਂ ਯਾਰ ਮੇਰੇ ਲਵੇ ਕੋਈ। ਚੱਲ ਆ ਚੈਨ ਆ ਮੇਰੀ,
ਨਹੀਂ ਯਾਰ, ਲਿਆ।
ਤੂੰ ਯਾਰ ਸਮਾਨ ਲਵਾ ਮੈਨੂੰ।
ਚੈਨ ਤਾਂ ਫੜਾ, ਲਵਾਉਣਾ ਤੈਨੂੰ ਸਮਾਨ। ਕਾਹਦੀ ਆ, ਸੋਨੇ ਦੀ ਉਹ ਇਹ?
ਸੋਨੇ ਦੀ ਆ। ਲਾ ਵੀਰੇ, ਆ ਤੇਰਾ ਪਿਛਲਾ ਹਿਸਾਬ ਸਾਰਾ ਕਲੀਅਰ ਹੋ ਗਿਆ।
ਬਾਈ
ਲੈ ਮੈਨੂੰ ਸਮਾਨ ਲਵਾ ਯਾਰ, ਬਹੁਤ ਤੋੜ ਲੱਗੀ ਪਈ ਆ।
ਬਸ ਠੀਕ ਆ, ਲੈ ਯਾਰ ਲਾ ਲਾ ਸਮਾਨ। ਬਾਈ ਕੀ ਹੋ ਗਿਆ? ਉਹ ਕੀ ਹੋ ਗਿਆ ਤੈਨੂੰ? ਚੱਲ ਬਾਈ ਤੈਨੂੰ ਘਰੇ ਛੱਡ ਗਿਆ ਮੈਂ। ਓ ਬਾਈ ਆ ਜਾ, ਤੈਨੂੰ ਘਰੇ ਛੱਡ ਗਿਆ ਮੈਂ। ਉੱਠ ਉੱਠ ਜਾ, ਉੱਠ, ਤੈਨੂੰ ਘਰੇ ਛੱਡ ਗਿਆ ਮੈਂ। ਚੱਲ ਉੱਠ, ਆ ਜਾ। ਚੱਲ ਬਈ ਯਾਰ ਤੈਨੂੰ ਛੱਡ ਗਿਆ ਮੈਂ ਘਰੇ ਯਾਰ।
ਵੀਰੇ, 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 ਮੰਮੀ, ਡੈਡੀ ਜਾਂਦੇ ਹੋ। ਵੀਰੇ,
ਕੀ ਹੋ ਗਿਆ?
ਵੀਰੇ,
ਹਰਮਨ, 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 ਕੀ ਹੋ ਗਿਆ ਪੁੱਤ ਤੈਨੂੰ?
ਅੱਖਾਂ ਖੋਲ।
ਹਾਏ ਹਰਮਨ, ਹਰਮਨ, ਹਾਏ ਰੱਬਾ, ਕੀ ਹੋ
ਵੀਰੇ,
ਪੱਟਤਾ ਘਰ ਓਏ ਮੇਰਾ,
ਗਿਆ ਇਹਨੂੰ? ਹਰਮਨ,
ਪੱਟਤਾ ਕੰਮ ਓਏ, ਕਾਸੇ ਜੋਗਾ ਨਹੀਂ ਛੱਡਿਆ।
ਹਾਏ ਪੁੱਤ, ਮੈਂ ਤੈਨੂੰ ਕਿੰਨਾ ਕਹਿੰਦੀ ਸੀ ਤੂੰ ਨਸ਼ੇ ਨਾ ਕਰ, ਮੈਂ ਤਾਂ ਸਾਨੂੰ ਵੀ ਪੱਟਤਾ।
ਵੀਰੇ, ਵੀਰੇ ਉੱਠ।
ਹਰਮਨ ਪੁੱਤ, ਤੂੰ ਕਿਉਂ ਨਸ਼ੇ ਕਰਦਾ ਸੀ? ਤੂੰ ਸਾਨੂੰ ਜਿਉਂਦੇ ਜੀ ਮਾਰ ਗਿਆ।
ਵੀਰੇ ਉੱਠ।
ਪੁੱਤ ਚੁੱਪ ਕਰ।
ਵੀਰੇ ਉੱਠ ਜਾ।